ਪਟਿਆਲੇ ਤੋਂ ਆ ਰਹੀ ਹੈ ਪਟਿਆਲਾ ਦੇ ਐਸ ਡੀ ਐਮ ਅਤੇ ਨਗਰ ਨਿਗਮ ਲੈਂਡ ਬ੍ਰਾਂਚ ਦੇ ਇੰਸਪੈਕਟਰ ਮਨੀਸ਼ਪੁਰੀ ਨੇ ਆਪਣੀ ਟੀਮ ਦੇ ਨਾਲ ਪਟਿਆਲਾ ਦੇ ਅਦਾਲਤ ਬਾਜ਼ਾਰ ਵਿਖੇ ਵੱਡੀ ਕਾਰਵਾਈ ਕਰਦੇ ਹੋਏ ਦੁਕਾਨਾਂ ਦੇ ਬਾਹਰ ਦੁਕਾਨਦਾਰਾਂ ਦਾ ਜਿਹੜਾ ਸਮਾਨ ਪਿਆ ਸੀ ਮਨੀਸ਼ਪੁਰੀ ਇੰਸਪੈਕਟਰ ਵੱਲੋਂ ਦੁਕਾਨਦਾਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਆਪਣਾ ਸਮਾਨ ਅੰਦਰ ਰੱਖੋ ਤਾਂ ਕਿ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਮਿਲੇ। ਗਈ ਹੈ ਇਹਦੇ ਬਾਰੇ ਦੱਸੋ। ਇਹਦੇ ਬਾਰੇ ਜੇ ਸਾਨੂੰ ਰਾਤ ਮੈਸੇਜ ਆਇਆ ਸੀ ਸਾਡੇ ਜੁਆਇੰਟ ਕਮਿਸ਼ਨਸ ਮੈਡਮ ਦਾ ਦੀਪਜੋਤ ਕੌਰ ਜੀ ਦਾ ਉਹਨਾਂ ਅਤੇ ਸਾਡੇ ਕਮੇਹਮਾਨਿਕ ਕਮਿਸ਼ਨਰ ਸਾਹਿਬ ਗਜਤ ਕੁਮਰਾਈ ਜੀ ਦਾ ਉਹ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਐਸਡੀਐਮ ਮੈਡਮ ਵੱਲੋਂ ਡੀਸੀ ਸਾਹਿਬ ਵੱਲੋਂ ਮੈਸੇਜ ਸੀਗਾ ਕਿ ਤੁਸੀਂ ਜਿਹੜਾ ਇਹ ਇਕੱਠੀ ਕੈਂਪੇਨ ਚਲਾਨੀ ਹੈ ਕਿ ਜਿਹੜੀ ਲੋਕਾਂ ਨੂੰ ਜਿਹੜੀ ਹੈ ਟ੍ਰੈਫਿਕ ਦੀ ਉਲੰਘਣਾ ਜਿਹੜੇ ਕਰਦੇ ਨੇ ਜਾਂ ਜਿਹੜੇ ਦੁਕਾਨਦਾਰ ਵੀ ਉਹ ਆਪਣੇ ਦੁਕਾਨਾਂ ਦੇ ਬਾਹਰ ਫੜੀਆਂ ਲਗਵਾਉਂਦੇ ਨੇ ਵੀ ਉਹਨਾਂ ਨੂੰ ਅਵੇਰਨੈਸ ਕਰਨਾ ਵੀ ਅੱਜ ਤੋਂ ਬਾਅਦ ਇਹ ਜਿਹੜੀ ਲਾਈਨ ਡਰਾ ਕੀਤੀ ਜਾ ਰਹੀ ਹੈ ਬੀਸ ਤੋਂ ਇਸ ਦੇ ਬਾਹਰ ਆਪਣਾ ਕੋਈ ਵੀ ਜਿਹੜਾ ਸਮਾਨ ਤੁਸੀਂ ਰੱਖਿਆ ਜਾਏਗਾ ਤਾਂ ਤੁਹਾਡੇ ਚਲਾਨ ਦੀ ਕਿਤੇ ਜਾਣਗੇ ਤੁਹਾਡਾ ਸਮਾਨ ਜ਼ਬਤ ਕੀਤਾ ਜਾਏਗਾ ਕੋਈ ਸਾ ਦੁਕਾਨਦਾਰ ਬੰਦੇਆਂ ਰੇਡੀਆਂ ਲਗਾਉਂਦੇ ਆ ਪੈਸੇ ਮੋٹے ਰਕਮ ਲੈਂਦੇ ਆ ਰੇਡੀਆਂ ਤੋਂ ਹਾਂਜੀ ਹਾਂਜੀ ਉਸੇ ਤਰ੍ਹਾਂ ਜੀ ਅਸੀਂ ਇਹ ਜਿਹੜੇ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਿਆ ਵੀ ਅਸੀਂ ਜਿਹੜਾ ਇਹਨਾਂ ਦੇ ਚਲਾਨਿੰਗ ਕਰਾਂਗੇ ਜੀ ਜਿਹੜੇ ਦੁਕਾਨਦਾਰ ਦੇ ਬਾਹਰ ਜਿਹੜੀ ਫੜੀ ਲੱਗੀ ਹੋਏਗੀ ਚਲਾਨ ਉਹਦੀ ਦੁਕਾਨ ਦਾ ਹੋਏਗਾ ਤਾਂ ਜੋ ਆਪਣੇ ਬਾਹਰ ਲਗਾਣ ਹੀ ਨਾ ਦੇ ਸਕਣ ਕਿਉਂਕਿ ਉਹਨਾਂ ਤੋਂ ਮੋਟਾ ਕਿਰਾਇਆ ਵਸੂਲਦੇ ਨੇ ਇਹ ਵੀ ਸਾਨੂੰ ਪਤਾ ਚੱਲਿਆ ਜੀ ਨਹੀਂ ਨਹੀਂ ਇਹ ਰੈਗੂਲਰ ਹੈ ਕਿ ਤੁਸੀਂ ਦੇਖੋ ਮੈਂ ਕੱਲ ਵੀ ਉਰੇ ਜਿਹੜੀ ਹੈ ਚਲਾ ਆਪਣੀ ਡਰਾਈਵ ਚਲਾ ਕੇ ਗਿਆ ਉਸ ਤੋਂ ਬਾਅਦ ਅੱਜ ਤ੍ਰਿਪੜੀ ਵੀ ਜਾ ਕੇ ਆਏ ਸੀ ਤਾਂ ਐਡਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਰੋਜ਼ ਮੇਰੇ ਵੱਲੋਂ ਇੱਕ ਇੱਕ ਨਾ ਇੱਕ ਬਾਜ਼ਾਰ ਦੇ ਵਿੱਚ ਜਾਇਆ ਜਾਂਦਾ ਹੈ ਨਹੀਂ ਵਾਈਕਲ ਦਾ ਜਿਹੜਾ ਚਾਲਾਨ ਦੇ ਸਬੰਧ ਹੈ ਉਹ ਟ੍ਰੈਫਿਕ ਪੁਲਿਸ ਨਾਲ ਹੈ ਉਹਦੇ ਨਾਲ ਨਗਰ ਨਿਗਮ ਦਾ ਕੋਈ ਤਾਲੁਕ ਨਹੀਂ ਹੈ ਜੀ ਅਤੇ ਇਹ ਤੋਂ ਨਾਂਜੀ ਕਾਰਜ ਇਹਨਾਂ ਨੂੰ ਲੈ ਕੇ ਜਿਹੜਾਗਾ ਪ੍ਰੋਸੈਸ ਲਾਇਆ ਜਾ ਰਿਹਾ ਹੈ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਹੈ ਕਿ ਸਭ ਨੇ ਨੀਤੀਆਂ ਨੂੰ ਸਖਤੀ ਨਾਲ ਪਾਲਣਾ ਕਰਨਾ ਹੈ ਕਿ ਕਿ ਪਲੈਟਿਕ ਪੋਲੀਸੀ ਚਾਹੇ ਜਾਂ ਚਾਹੇ ਕਿਸੇ ਪਰਸ਼ਾਣ ਹੈ ਉਹਨਾਂ ਨੂੰ ਇੰਪਲੀਮੈਂਟ ਕਰਨ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਸ ਸਮੇਂ ਸਮੇਂ ਤੇ ਕੈਂਪੇਨ ਕੀਤੀਆਂ ਜਾਂਦੀਆਂ ਨੇ ਹੁਣ ਥੋੜਾ ਤੇਸਟਿੰਗ ਦਾ ਸੀਜ਼ਨ ਹੋਣ ਕਰਕੇ ਮਾਰਕੀਟ 'ਚ ਜ਼ਿਆਦਾ ਰਾਸਫੈਕਟ ਨੂੰ ਮਿਲ ਰਿਹਾ ਹੈ ਇਸ ਕਰਕੇ ਸਪੈਸ਼ਲ ਕੈਂਪੇਨ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਦੇ ਹਮਨਿਤ ਹੈ ਮਾਨਵ ਪ੍ਰਤੀਕ ਦੀ ਸਰਾਈ ਕਹੋ ਕਿ ਮੈਂ 트리플ਸ ਨੂੰ ਕੀ ਕਹਿੰਦੀ ਹਾਂ ਸਾਰੇ ਕਰਾਊਡ ਵਾਲੇ ਏਰੀਆ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਦਿੱਤਾ ਜਾਵੇ ਛੋਟ ਪੀਪਲ ਨੂੰ ਵੀ ਤੇ ਆਮ ਪਬਲਿਕ ਨੂੰ ਵੀ ਮੈਂ ਮੈਂ ਬੁਗਾਰਿਸ਼ ਕਰਦੀ ਹਾਂ ਤੁਹਾਡੇ ਚੈਨਲ ਤੇ ਰਾਹੀਂ ਕਿ ਉਹ ਵੀ ਸਾਨੂੰ ਸਹਿਯੋਗ ਦੇਣ ਸੈਫਟੀ ਨਿਯਮਾਂ ਦੀ ਪਾਲਣਾ ਆਪਣੇ ਜਿਹੜੇ ਵੀ ਰਾਈਡਰਸ ਨੇ 2 ਵੀਲਰਸ ਨੇ ਜਾਂ 4 ਵੀਲਰਸ ਨੇ ਉਹਨੂੰ ਪ੍ਰੋਪਰ ਬੈਲਟੀ ਖਾ ਕੇ ਪਾਉਣ। ਪਰ ਡਰਾਈਵਿੰਗ ਇਹ ਰਿਛੇ ਦੀ ਗੱਲ ਕਰ ਰਹੇ ਇਹਨਾਂ ਦੇ ਕੋਈ ਸਨਾਕ ਨਹੀਂ ਹੈ ਕੋਈ ਐਡਿੰਗੀ ਨਹੀਂ ਹੈ ਨਾ ਨੰਬਰ ਪਲੇਟ ਹੈ। ਸਿੱਪਾ ਪਾਲਸੀ ਮੈਂ ਲੈਂਦੇ ਨੇ ਉਹਦੇ ਤੇ ਗੱਲ ਹੈ। ਲੋਕਲੀ ਕੰਨੀਸ਼ੀਨ ਨੂੰ ਦਿਹਾਲਾ ਕਿ ਇੱਕ ਰਾਸ਼ਪਾਲੀ ਏਰੀਆ ਦੇ ਵਿੱਚ ਛੋਟੇ ਟਿਕ ਖੇਣੇਸ ਕਰਕੇ ਚਲਾਏ ਗਏ ਨੇ ਤੇ ਉਹ ਪੀਟਨ ਡ੍ਰੌਪ ਦਾ ਕੰਮ ਕਰਦੇ ਨੇ ਉਹਨਾਂ ਨੂੰ ਪਾਸ ਕਰਨ ਲਈ ਐਸਐਚ ਰਾਸ਼ ਕਰਨਗੇ ਉਹਨਾਂ ਨੂੰ ਵੀ ਸਮਝਾਇਆ ਜਾਂਦਾ ਵੀ ਇਹ ਵੀ ਟੈਫਿਕ ਡੀਐਸਟੀ ਟੈਫਿਕ ਥਾਲ ਮੈਂ ਇਸ ਮਸਲੇ ਤੇ ਫੋਕਸ ਕਰ ਰਖੋਨ ਆਪਣਾ ਕੋਸ਼ਿਸ਼ ਕਰ ਜਿਸ ਤੱਕ ਇਹ ਅਵੇਅਰਨੈਸ ਹੈ ਕੰਨੀਸ਼ੀਆਂ ਪੱਕੇ ਹੱਦਾਂ ਕੀ ਜਾਣਗੇ ਨਾਲ ਘਰੇ ਅਬ ਇਹਨਾਂ ਨੂੰ ਇਸ ਤਰ੍ਹਾਂ ਇੱਕ ਪੇਨਾ ਵੇਰ ਦੇ ਇਹਨਾਂ ਨੂੰ ਗਾਈਡ ਕਰ ਰਹੇ ਆ ਉਹਦੇ ਉੱਪਰ ਵਰਨਿੰਗ ਕੀਤਾ ਜਾਂਦਾ ਬਾਰ-ਬਾਰ ਇੱਕ ਇੱਕ ਵਾਰ ਹੀ ਉਹਨਾਂ ਜਿਹੜਾ ਜਿਹੜਾ ਤੁਹਾਡੇ ਕੋਲ ਲਗਾਇਆ ਜਾਏਗਾ ਦੁਬਾਰਾ ਫਿਰ ਕੋਈ ਨਹੀਂ ਦੇਖੋ ਉਹਦੇ ਲਈ ਟ੍ਰੈਫਿਕ ਪੁਲਿਸ ਪੁਆਇੰਟਾਂ ਤੇ ਆਪਣੇ ਤੇ ਹੈਗੀ ਹੈ ਸ਼ਹਿਰ ਦੇ ਵਿੱਚ ਬਾਤ ਕਰ ਰਹੀ ਹੈ ਆਪਣੇ ਜਿਵੇਂ ਇਹ ਰਿਸਪੈਕਟਿਵ ਲਈ ਆਈਪਿੰਸ ਕੋਤਵਾਲੀ ਦੇ ਅੰਦਰ ਪੈਂਦਾ ਕੋਤਵਾਲੀ ਪੁਲਿਸ ਵੀ ਇਸ ਚੀਜ਼ ਨੂੰ ਸੁਪਰਵਾਈਜ਼ ਕਰਦੀ ਹੈ ਅਸੀਂ ਗੱਲ ਨਹੀਂ ਹੈਗੀ ਹੁਣ ਸਾਰੇ ਸਾਰੇ ਏਰੀਆਜ਼ ਦੇ ਵਿੱਚ ਰਿਸਪੈਕਟਿਵ ਪੁਲਿਸ ਹੈ ਉਹ ਖੁਦ ਹੀ ਉਹਦੇ ਤੇ ਕਰਦੇ ਭਾਈ ਸ਼ੌਪ ਪੇਪਰ ਤੇ ਨਹੀਂ ਕੰਮ ਕਰਾ ਨਹੀਂ ਮੰਨਣਗੇ ਤੇ ਉਹਨਾਂ ਦੇ ਉੱਪਰ ਕਾਰਵਾਈ ਫਿਰ ਬਾਅਦ ਕੀਤੀ ਆ ਗਈ ਸੀ ਈਮਾਨ ਸਾਹਿਬ ਤੇ ਪੁਲਿਸ ਬਾਉਂਡਰੀ ਮੈਂ ਦੋ ਲੋਕ ਦੇ ਨਾਲ ਮੈਂ ਸਾਹਮਣੇ ਦੋ ਲੋਕ ਦੇ ਨਾਲ ਸਹਿਯੋਗ ਦੇ ਨਾਲ ਸਿੱਖਾ ਸਕਦੀ ਮੈਂ ਸਾਹਮਣੇ ਦੇਖ ਕੇ